ਉਮਰ ਦਾ
ਲੀਡਰ ਸਾਹਿਬ ਦਾ ਜਿਹੜੇ ਆ ਉਹ ਪਟਕੇ ਦੀ ਕੁਸ਼ਤੀ ਸ਼ੁਰੂ ਕਰਾਉਣਗੇ। ਪਿੰਦਰ ਭਾਜੀ ਪਡੋਰੀ ਹਲਕਾ ਆਮ ਆਦਮੀ ਤੇ ਹਰਦੇਵ ਸਿੰਘ ਲਾਡੀ ਤੇ ਬਚਿੱਤਰ ਸਿੰਘ ਕੁਹਾੜ।
ਤੇ ਦੂਜੇ ਪਾਸੇ ਜਿਹੜਾ ਤਾਲਬ ਆ, ਨਵਾਂ ਨਵਾਂ ਇੱਕ ਨੰਬਰ ਚ ਐਂਟਰੀ ਕੀਤੀ ਆ ਇਸ ਹਿੰਦੁਸਤਾਨ ਦੇ ਵਿੱਚ, ਜੰਮੂ, ਹਿਮਾਚਲ ਪੂਰੀ ਜਵਾਨ ਦੀ ਮੰਗ ਆ।
ਕਰਾ ਲੈਂਦੇ ਫਿਰ।
ਟਾਈਮ ਨਹੀਂ ਮਿਲਦਾ, ਸਾਡੇ ਪਿਆਰ ਦਾ ਕਰਕੇ ਇੱਥੇ ਪਹੁੰਚੇ ਆ। ਇਹਨਾਂ ਦਾ ਇੱਥੇ ਪਹੁੰਚਣ ਦੇ ਧੰਨਵਾਦ ਆ। ਆਓ ਬੱਲੋ।
ਆ ਫੜਾ ਦੇ।
ਅੱਜ ਲਾਉਣਾ।
ਹੈਲੋ, ਆ ਨਾਲ ਹੀ ਮੈਂ ਸਮੂਹ ਨਗਰ ਨਿਵਾਸੀਆਂ ਦਿਲੋਂ ਧੰਨਵਾਦ ਆਖਾਂਗੇ ਜੀ।
ਆ ਮਾਰੇ ਸਾਨੂੰ ਸਾਡੇ ਸਰਦਾਰ ਅਮਰਜੀਤ ਸਿੰਘ
ਨਾਲ ਹੀ ਆ ਜਾ, ਨਾਲ ਹੀ ਆ।
ਸਰਦਾਰ ਤਰਸੇਮ ਸਿੰਘ ਜੀ ਪ੍ਰਧਾਨ ਸਾਹਿਬ, ਸਰਦਾਰ ਨਛੱਤਰ ਸਿੰਘ ਜੀ, ਸਾਡੇ ਸੁਖਦੇਵ ਰਾਜ ਜੀ ਸਾਬਕਾ ਸਰਪੰਚ ਸਾਹਿਬ ਨਛੱਤਰ ਸਿੰਘ ਜੀ, ਸਾਡੇ ਮੈਂਬਰ ਪੰਚਾਇਤ ਜੀ, ਨਾਲ ਸਾਡੇ ਕੁਲਦੀਪ ਸਿੰਘ ਜੀ ਭਾਜੀ ਹੋਣੀ, ਸੋਢੀ ਭਾਜੀ ਹੋਣੀ, ਮੰਗਲ ਸਿੰਘ ਜੀ ਹੋਣੀ।
ਪਿੱਛੇ ਆ ਜਾਓ ਭਾਜੀ ਸਾਰੇ ਜਣੇ। ਪਿੱਛੇ ਆ ਜਾਓ ਮਾੜਾ ਜਿਹਾ।
ਧੰਨਵਾਦ ਆ। ਇੱਧਰ ਸਾਡੇ ਸਰਦਾਰ ਗੁਰਦੇਵ ਸਿੰਘ ਜੀ ਹੌਲਦਾਰ ਸਾਹਿਬ, ਸ਼ਿੰਗਾਰੇ ਭਾਜੀ,
ਜੈਬ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਇੱਧਰ ਸਾਡੇ ਰਾਜੇ ਭਾਜੀ ਨੂੰ ਧੰਨਵਾਦ ਹੈ ਜੀ।
ਸਾਧ ਸੰਗਤ ਜੀ, ਭਾਜੀ ਪਿੰਦਰ ਪਡੋਰੀ ਜੀ ਨੇ ਮੇਰੇ ਕੰਨ 'ਚ ਇਸ਼ਾਰਾ ਕਰ ਦਿੱਤਾ। ਉਹ ਕਹਿੰਦੇ ਜਿੱਦਾਂ ਤੁਸੀਂ ਕਹੋਗੇ, ਜੋ ਮੰਗੋਗੇ ਉਹੋ ਹੀ ਦਿਆਂਗੇ, ਉਦੋਂ ਵੱਧ ਦਿਆਂਗੇ, ਘੱਟ ਨਹੀਂ ਦਿੰਦੇ। ਤੇ ਇਹਨਾਂ ਦੋ ਕੁ ਕੰਮ ਸਾਨੂੰ ਪਟਾਰਾ ਜਿਹੜਾ ਇਹਨਾਂ ਨੇ ਸਾਡੇ ਅਕਾਊਂਟ ਦਾ ਜਿਹੜਾ ਸੀ ਇਹ ਚਾਲੂ ਕਰਾਤਾ, ਖੋਲ ਦਿੱਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਆ ਨਾਲ ਲੈਂਬਰ ਸਿੰਘ ਭਲਵਾਨ ਜੀ, ਸੰਗਤਾਂ ਨੇ ਕੋਈ ਫਤਿਹ ਸਾਂਝੀ ਕਰੋ ਜੀ ਹੱਥ ਉੱਪਰ ਕਰਕੇ। ਅੱਜ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਖਾੜੇ ਪਾਸਿਆਂ ਵਿੱਚ। ਸਾਹਮਣੇ ਮਜੀਦਾ ਭਲਵਾਨ ਜੀ, ਇੱਕ ਵਾਰੀ ਉੱਠ ਕੇ ਸੰਗਤਾਂ ਨਾਲ ਫਤਿਹ ਸਾਂਝੀ ਕਰ ਦਿਓ। ਮਜੀਦਾ ਭਲਵਾਨ ਜੀ ਆਓ ਜੀ, ਕਿਉਂਕਿ ਮੰਗੀ ਨੇ ਭਲਵਾਨ ਮਿਹਰ ਦੀ ਦੇ ਖਾੜੇ ਵੀ ਪਹਿਲਾਂ ਜ਼ੋਰ ਕੀਤੇ, ਕਿਉਂਕਿ ਕਬੱਡੀ ਕੱਪ ਖੇਡਣ ਤੋਂ ਪਹਿਲਾਂ। ਧੰਨਵਾਦ ਆ ਸਾਡੇ ਭਲਵਾਨ ਜੀ ਵਿਸ਼ੇਸ਼ ਤੌਰ ਤੇ ਪੁੱਜੇ ਤੇ ਕੁਸ਼ਤੀ ਆਪਾਂ ਸ਼ੁਰੂ ਕਰਾ ਦਈਏ। ਸਾਰੇ ਭਲਵਾਨਾਂ ਦਿਲੋਂ ਸਤਿਕਾਰ ਆ, ਜਿੰਨੇ ਵੀ ਉਸਤਾਦ ਲੋਕ ਪੁੱਜੇ ਨੇ, ਬੰਸੇ ਭਲਵਾਨ ਹੋਣੀ, ਕਾਲੇ ਭਲਵਾਨ ਹੋਣੀ, ਜਿੰਦਰ ਭਲਵਾਨ ਜੀ, ਬਾਬਾ ਜੀ ਹੋਣੀ।
ਲੈ ਵੀ ਦੋਨੇ ਪਹਿਲਵਾਨ ਨੋਟ ਕਰ ਲਓ, ਕੁਸ਼ਤੀ ਦਾ ਸਮਾਂ ਵੀਹ ਮਿੰਟ ਹੋਊਗਾ ਔਰ ਕੁਸ਼ਤੀ ਹਰ ਰਿਜ਼ਲਟ ਹੋਊਗਾ।
ਭਲਵਾਨ ਜੀ ਭਲਵਾਨ ਜੀ ਦੋ ਮਿੰਟ ਸਿਰਫ, ਦੋ ਤਿੰਨ ਇਨਾਮ ਦੇ ਕੇ ਬਾਕੀ ਕੁਸ਼ਤੀ ਸ਼ੁਰੂ ਕਰ ਦੇਣੀ।
ਯਾਰ ਵੀ ਪਹਿਲਵਾਨ
ਦੋ ਜਾਂ ਤਿੰਨ ਇਨਾਮ ਬਾਅਦ, ਬਾਹਲੇ ਨਹੀਂ। ਦੋ। ਸੁਖਦੇਵ ਰਾਮ ਸਰਪੰਚ, ਸਾਬਕਾ ਸਰਪੰਚ ਜਿਹੜੇ ਆ ਉਹ ਆਪਣਾ ਸਨਮਾਨ ਚਿੰਨ੍ਹ ਲੈਣ। ਸੁਖਦੇਵ ਰਾਮ ਸਾਬਕਾ ਸਰਪੰਚ, ਪਿੰਦਰ ਭਾਜੀ, ਹਰਦੇਵ ਲਾਡੀ ਜੀ ਆਓ ਖੜੇ ਹੋ। ਹਾਂਜੀ ਹਾਂਜੀ। ਬੂਟਾ ਸਿੰਘ, ਬੂਟਾ ਸਿੰਘ ਇਟਲੀ ਵਾਲੇ ਲਿਆਓ।
ਬੂਟਾ ਸਿੰਘ ਇਟਲੀ ਵਾਲੇ, ਹਰੀ ਸਿੰਘ ਸਾਨੋ ਬਹਾਦਰ ਸਿੰਘ ਜੀ। ਮਨਜੀਤ ਸਿੰਘ ਸਨ of Tara Singh ji, ਆਪਣਾ ਸਨਮਾਨ ਲਓ ਜੀ। ਮਨਜੀਤ ਸਿੰਘ ਸਨ of Tara Singh, ਇੱਕ ਬੋਲ ਦੋ ਬਾਕੀ। ਸਤਨਾਮ ਸਿੰਘ ਸਨ of Resham Singh, ਬਾਕੀ ਇਨਾਮ ਜਿਹੜੇ ਬਾਅਦ ਚ ਦਿੱਤੇ ਜਾਣਗੇ। ਸਤਨਾਮ ਸਿੰਘ ਸਨ of Resham Singh, Nirmal Singh son of Channan Singh. ਬਾਕੀ ਲੈਂਬਰ ਭਲਵਾਨ ਨੂੰ ਬੇਨਤੀ ਆ ਕਿ ਕੁਸ਼ਤੀ ਸ਼ੁਰੂ ਕਰੋ ਜੀ।
ਢੋਲੀ ਇੱਕ ਮਿੰਟ ਬਈ, ਢੋਲੀ ਢੋਲੀ ਇੱਕ ਮਿੰਟ ਬਈ। ਲਓ ਜੀ,
ਆਓ।
ਮੇਰੀ ਜ਼ਰੂਰੀ ਜਿਹੜੀ ਬੇਨਤੀ ਆ, ਜਿੱਦਾਂ ਸਾਡੇ ਕੋਲ ਤਿੰਨੇ ਸਾਡੇ ਲੀਡਰ ਆਏ ਆ, ਆ ਪਬਲਿਕ ਤੇ ਕੁਸ਼ਤੀ ਨੂੰ ਪਿਆਰ ਕਰਨ ਵਾਲੀ ਆ।
ਬਸ ਜੀ, ਹੁਣ ਤੁਹਾਨੂੰ ਬੇਨਤੀ ਆ ਕਿ ਕੁਸ਼ਤੀ ਸ਼ੁਰੂ ਕਰਾ ਦਿਓ, ਨਾਮ ਬਾਅਦ ਚ ਵੰਡੇ ਜਾਣਗੇ।
ਇਹਨਾਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੁਸ਼ਤੀ ਸ਼ੁਰੂ ਕਰ ਦਿਓ।
ਇਹ ਜਿਹੜੀ ਪਬਲਿਕ ਆਈ ਹੈ ਕੁਸ਼ਤੀ ਨੂੰ ਪਿਆਰ ਕਰਨ ਵਾਲੀ, ਇਹਨਾਂ ਤੇ ਕੁਸ਼ਤੀ ਜਾਣਾ ਵੇਖ ਕੇ। ਜਿਹੜੇ ਸਾਡੇ ਲੀਡਰ ਆਏ ਨਾ ਤਿੰਨੇ, ਇਹ ਵੀ ਸਮਾਂ ਦਿਓ, ਕੁਸ਼ਤੀ ਨੂੰ ਵੇਖ ਕੇ ਜਾਇਓ ਜੀ ਸਾਰੇ। ਧੰਨਵਾਦ ਤੁਹਾਡਾ ਇੱਥੇ ਪਹੁੰਚਣ ਦੇ, ਜੀ ਆਇਆਂ।
ਇਹਨਾਂ ਨੇ ਦੇਖ ਕੇ ਹੀ ਜਾਣੀ ਆ ਜੀ, ਤੁਸੀਂ ਕੁਸ਼ਤੀ ਸ਼ੁਰੂ ਕਰਾਓ।
ਹੈਲੋ, ਲੈ ਵੀ ਜਿਹੜੀ ਕੁਸ਼ਤੀ ਸਾਹਮਣੇ ਹੋਣ ਜਾ ਰਹੀ ਹੈ ਜੀ, ਇੱਕ ਬੰਨੇ ਤਾਲਿਬ ਪਹਿਲਵਾਨ ਖਾੜਾ ਬਾਬਾ ਫਲਾਈ, ਇਹ ਸਾਡੇ ਬਾਬਾ ਜੀ ਦੀਪੇ ਕੋਚ ਸਾਹਿਬ ਦਾ ਚੰਗਾ ਪੱਠਾ ਉਸਤਾਦ ਜੀ ਦਾ, ਨਾਲ ਪੁਸ਼ਪਿੰਦਰ ਪਹਿਲਵਾਨ ਆਲਮਗੀਰ ਸਾਡੇ ਦਿਨੇਸ਼ ਪਹਿਲਵਾਨ ਜੀ ਡਾਕਾ ਜੀ ਪੁੱਜੇ ਨੇ, ਉਹਨਾਂ ਦੇ ਖਾੜੇ ਦਾ ਮਾਲਾ ਜੀ। ਇਹਦੀ ਕੁਸ਼ਤੀ ਸਾਹਮਣੇ ਸ਼ੁਰੂ ਹੋ ਗਈ ਆ ਵੀ। ਆ ਬਾਬਾ ਜੀ ਇੱਕ ਵਾਰੀ ਸੰਗਤਾਂ ਨਾਲ ਫਤਿਹ ਸਾਂਝੀ ਕਰੋ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਦੀਪਾ ਜੀ, ਬਾਬਾ ਜੀ ਅੱਗੇ ਆ ਜਾਓ। ਆ ਲੈ ਵਾਲੇ ਵੀਰ ਨੂੰ ਬੇਨਤੀ ਆ, ਬਾਬੇ ਹੋਰਾਂ ਕੈਮਰਾ ਘੁਮਾ ਲਓ। ਇੱਕ ਵਾਰੀ ਦਰਸ਼ਕੋ ਜ਼ੋਰਦਾਰ ਤਾੜੀ ਮਾਰ ਦਿਓ, ਜਿਹੜਾ ਤਾਲਿਬ ਪਹਿਲਵਾਨ ਬਾਬੇ ਦੀਪੇ ਜੀ ਦਾ ਸ਼ਾਗਿਰਦ ਆ। ਇਹ ਜਿਹੜੀ ਕੁਸ਼ਤੀ ਸਾਡੇ ਸਰਦਾਰ ਸੁਖਪ੍ਰੀਤ ਸਿੰਘ ਜੀ, ਸਰਦਾਰ ਕਮਲਜੀਤ ਸਿੰਘ ਜੀ ਸਨ of Sardar Mangal Singh ji Dol ਸਾਹਿਬ, ਪੋਤਰੇ ਸਰਦਾਰ ਪਿਆਰਾ ਸਿੰਘ ਜੀ, ਉਹਨਾਂ ਵੱਲੋਂ ਇੱਕ ਲੱਖ ਰੁਪਏ ਦੇ ਵਿਸ਼ੇਸ਼ ਸਹਿਯੋਗ ਨੇ ਮੇਲੇ ਵਾਸਤੇ। ਸਾਹਮਣੇ ਮੰਗਲ ਸਿੰਘ ਜੀ ਭਾਜੀ ਹੁਣੀ ਪਟਕਾ ਲੈ ਕੇ ਖਾੜੇ ਪਾਤਸ਼ਾਹ ਸਾਹਿਬ ਚ ਗੇੜਾ ਦੇ ਰਹੇ ਨੇ। ਐਨ ਕਹਿੰਦੇ ਵੀ ਸਿਰੇਦਾਰ ਮੁਕਾਬਲਾ ਚੱਲਦਾ ਪਿਆ। ਕਹਿੰਦਾ ਸੰਗ ਸ਼ਰਮ ਸਿਆਣਪ ਤਿੰਨੇ ਗਹਿਣੇ ਮੁਟਿਆਰ ਦੇ, ਘਰੇ ਆ ਕੇ ਜਿਹੜਾ ਚੁੱਲ੍ਹੇ ਵੱਲ ਝਾਕਦੇ ਆ, ਲੱਖ ਲਾਹਨਤਾਂ ਇਹੋ ਜਿਹੇ ਯਾਰ ਦੇ, ਕਿ ਚੁੱਪ ਕੀਤੇ ਆਉਂਦੇ ਨਹੀਂ ਉਹ ਖੁਸਰੇ, ਕਿ ਰੌਲਾ ਪਾ ਕੇ ਆਉਂਦੇ ਨਹੀਂ ਉਹ ਚੋਰ ਪਾਰਸਾ। ਨਾ ਹੀ ਦਰਖਤਾਂ ਨੂੰ ਲੱਗਦੇ ਹੌਸਲੇ ਤੇ ਨਾ ਹੀ ਤੱਕੜੀ ਤੋਲੇ ਜਾਂਦੇ ਸ਼ੋਰ ਪਾਰਸਾ। ਕਾਲਾ ਭਲਵਾਨ ਜੀ, ਸੰਗਤਾਂ ਨਾਲ ਫਤਿਹ ਸਾਂਝੀ ਕਰੋ। ਕਾਲੇ ਭਲਵਾਨ ਨੇ ਵੀ ਤਕੜੀ ਭਲਵਾਨੀ ਕੀਤੀ ਹੈ, ਦਰਸ਼ਕੋ ਤਾੜੀ ਮਾਰ ਦਿਓ। ਨਾਲ ਸਾਡੇ ਉਸਤਾਦ ਜੀ ਬੰਸਾ ਪਹਿਲਵਾਨ ਜੀ, ਅਮਰੀਕ ਭਲਵਾਨ ਵੀ ਬੈਠਾ ਬਾਲੋਕੀ ਵਾਲਾ, ਧੰਨਵਾਦ। ਜਿੰਦਰ ਜੀ ਮਰੀਦਵਾਲ, ਉਹਦੇ ਸਾਡੇ ਹਰੀਆ ਕੋਚ ਸਾਹਿਬ, ਅਖਾੜਾ ਆਰਸੀਐਫ ਉਸਤਾਦ ਜੀ ਅਖਾੜੇ ਚ ਆਓ। ਇਹਨਾਂ ਨੇ ਵੀ ਕਹਿੰਦੇ ਚੋਟੀ ਦੇ ਮੱਲ ਜਿਹੜੇ ਪੈਦਾ ਕੀਤੇ ਨੇ, ਤਾਜ ਦੀਆਂ ਗੱਲਾਂ, ਚਾਹੇ ਲੱਕੀ ਦੀਆਂ ਗੱਲਾਂ, ਚਾਹੇ ਕਹਿੰਦੇ ਵੀ ਰੋਜੀ ਦੀਆਂ ਗੱਲਾਂ, ਅਖਾੜਾ ਆਰਸੀਐਫ ਚ ਮੱਲ ਤਿਆਰ ਹੋਏ ਨੇ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਸੋਹਣੀ ਖੇਡ ਦੇ ਮਾਲਕ ਖੇਡ ਜਦ ਚੰਗੀ ਦਿਖਾਉਂਦੇ ਨੇ, ਸੈਂਕੜੇ ਨਹੀਂ ਹਜ਼ਾਰਾਂ ਹੀ ਦਿਲਾਂ ਵਿੱਚ ਡੇਰੇ ਲਾਉਂਦੇ ਨੇ। ਕਿ ਜਿਸ ਮੈਦਾਨ ਵਿੱਚ ਖੇਡਣ ਸੰਦਲੀ ਪੈੜਾਂ ਪਾ ਜਾਂਦੇ, ਜਿੰਦ ਸਵਾਰਿਆ ਫਿਰ ਮਾਂ ਪਿਓ ਤੇ ਪਿੰਡ ਦਾ ਨਾਂ ਚਮਕਾ ਜਾਂਦੇ। ਉਹਦੇ ਸਾਥ ਤਰਸੇਮ ਸਿੰਘ ਜੀ ਪ੍ਰਧਾਨ ਸਾਹਿਬ, ਮਾਂ ਨੇ ਸਾਨੂੰ ਵੱਡਾ ਮਾਣ ਤੇ ਪਿਆਰ ਭੇਜਿਆ ਪੰਜਾਬੀ ਬੋਲਾਂ ਦਾ। ਤੇ ਨਾਲ ਹੀ ਦੱਸਦਾ ਲਹਿੰਬਰ ਸਿੰਘ ਜੀ ਭਲਵਾਨ ਜੀ ਦੱਸ ਕੇ ਗਏ ਨੇ, ਵਿਸਾਖੀ ਤੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਣਾ ਨਵੇਂ ਕਿਲੇ ਛਿੰਝ ਮੇਲੇ ਤੇ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਭਰਾਵਾ ਸਿਮਰਨਜੀਤ ਸਿੰਘ ਜੀ ਕੈਨੇਡਾ, ਕੈਨੇਡਾ ਧਰਤੀ ਤੇ ਬੈਠਾ ਅੰਮ੍ਰਿਤਪਾਲ ਸਿੰਘ ਜੀ ਧਨੋਆ ਸਾਡੇ ਸਰਪੰਚ ਸਾਹਿਬ, ਨਾਲ ਸਾਡੇ ਪ੍ਰਧਾਨ ਜੀ ਸੁਖਵਿੰਦਰ ਸਿੰਘ ਜੀ ਧਨੋਆ ਸਾਹਿਬ, ਤੇ ਨਾਲ ਸਾਡੇ ਸਰਦਾਰ ਬਲਕਾਰ ਸਿੰਘ ਜੀ ਯੂ ਐਸ ਏ, ਸਵਰਗਵਾਸੀ ਬਾਪੂ ਹਰੀ ਸਿੰਘ ਧਾਲੀਵਾਲ ਜੀ ਦਾ ਪਰਿਵਾਰ, ਸਰਦਾਰ ਸੁਰਿੰਦਰ ਸਿੰਘ ਜੀ ਹੁਣਾਂ ਦਾ ਮੋਟਰਸਾਈਕਲ ਸਪਾਂਸਰ ਕੀਤਾ ਜਾਣਾ, ਉਹਨਾਂ ਦਾ ਵੀ ਧੰਨਵਾਦ ਆ। ਅੱਜ ਦੇ ਕੁਸ਼ਤੀ ਸੇਵਾ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਦਰਸ਼ਕੋ ਕੁਸ਼ਤੀ ਅਖਾੜੇ 'ਚ ਭਲਵਾਨ ਜੀ ਲੈ ਕੇ ਆਓ, ਭਲਵਾਨ ਜੀ ਕੁਸ਼ਤੀ ਅਖਾੜੇ ਵਿੱਚ। ਦਰਸ਼ਕੋ ਜਿੰਨੇ ਤਕੜੇ ਭਲਵਾਨ ਸੱਦੇ ਆ, ਓਨੀਆਂ ਹੀ ਤਕੜੀਆਂ ਤਾੜੀਆਂ ਮਾਰੋ ਸਾਰੇ ਵੀ। ਬਹੁਤ ਵਧੀਆ ਕੁਸ਼ਤੀ ਜੀ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਬਾਪੂ ਪੂਰੀ ਮੱਝ ਲਿਆਵੇ, ਜਿਹਦਾ ਦੁੱਧ ਡੇਰੀ ਨਾ ਜਾਵੇ, ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ। ਜੇ ਪੁੱਤ ਨੂੰ ਸ਼ੇਰ ਬਣਾਉਣਾ ਤੇ ਸੰਧੂਆ ਘਰ ਤਾਂ ਬਈ ਖਵਾਉਣਾ ਹੀ ਪੈਂਦਾ। ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਐਨ ਕਹਿੰਦੇ ਵੀ ਵੱਡੀਆਂ ਗੱਲਾਂ। ਕਹਿੰਦਾ ਰਹਿੰਦੀ ਦੁਨੀਆ ਸਲਾਮਾਂ ਕਰਦੀ, ਹੁੰਦਾ ਜਿਹਦਿਆਂ ਸਰੀਰਾਂ ਵਿੱਚ ਜ਼ੋਰ ਵੀ, ਉਂਝ ਪੈਸੇ ਦੇ ਲਈ ਹਰ ਕੋਈ ਲੁੱਟ ਸਕਦਾ, ਨਾ ਮਿਹਨਤਾਂ ਨੂੰ ਪੈਂਦਾ ਕਦੇ ਚੋਰ ਵੀ। ਕਿ ਚੂਰੀ ਮਾਂ ਦੀ ਹੱਲਾ ਸ਼ੇਰੀ ਬਾਪੂ ਦੀ, ਹਰਿੰਦਰਾ ਮਾਰਾ ਗੁਰੂ ਦੀਆਂ ਹੀ ਬੇੜੇ ਪਾਰ ਲਾਉਂਦੀਆਂ। ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਉਹ ਟੀਕੇ ਲਾ ਲਾ ਕੇ ਨਹੀਂ ਕਦੇ ਵੀ ਦਲੇਰੀਆਂ ਆਉਂਦੀਆਂ।
ਬਹੁਤ ਵਧੀਆ ਕੁਸ਼ਤੀ ਖੇਡ ਦੇ ਮੈਦਾਨ ਚੱਲਦੀ ਪਈ, ਐਨ ਕਹਿੰਦੇ ਬੱਲੇ ਬੱਲੇ ਹੁੰਦੀ ਜੀ। ਹਾਂ, ਕਿਸੇ ਵੀ ਸਾਡੇ ਭਰਾ ਨੇ ਕੁਸ਼ਤੀ ਦੇ ਪੈਸੇ ਲਾਉਣ ਹੁਣ ਲਾ ਸਕਦੇ ਨੇ ਬੇਝਿਜਕ ਹੋ ਕੇ, ਕਿਉਂਕਿ ਮੱਲ ਜਿਹੜੇ ਚੋਟੀ ਦੇ ਬੁਲਾਏ ਹੋਏ ਨੇ। ਪੁਸ਼ਪਿੰਦਰ ਦੀ ਗੱਲ ਕਰਾਂ ਜਾਂ ਤਾਲਬ ਦੀ ਗੱਲ ਕਰਾਂ, ਐਨ ਕਹਿੰਦੇ ਚੋਟੀ ਦੇ ਮੱਲ ਜਿਹੜੇ ਚਿੱਤ ਕੀਤੇ ਨੇ ਤਾਲਬ ਨੇ। ਤਾਲਬ ਦਾ ਵੀ ਨਾਂ ਗੂੰਜਦਾ ਛਿੰਝਾਂ ਦੇ ਵਿੱਚ, ਛਿੰਝਾਂ ਦੇ ਵਿੱਚ ਹੁੰਦੀਆਂ ਗੱਲਾਂ, ਜੱਗ ਜਾਂਦਾ ਸਾਰਾ ਅੱਜ ਕੱਲ ਤਾਲਬ ਤੇ ਪੁਸ਼ਪਿੰਦਰ ਦਾ ਬੋਲਦਾ ਜੈਕਾਰਾ। ਐਨ ਕੋਈ ਦੇ ਕੁਸ਼ਤੀ ਸਿਰੇ ਨਾਲ ਚੱਲਦੀ ਪਈ, ਵੱਡੀਆਂ ਗੱਲਾਂ ਵੱਡੇ ਇਤਿਹਾਸ ਰਚੇ ਜਾਣੇ ਆ ਵੀ। ਭਲਵਾਨ ਜੀ ਕੁਸ਼ਤੀ ਖਾੜੇ ਦੇ ਵਿਚਕਾਰ ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ, ਚਾਵਾਂ ਦੇ ਨਾਲ ਪਾਲਣ ਪੁੱਤ ਨੂੰ ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ ਜਿਹੜੀ ਤਾਰ ਦਿੰਦੀ ਵਿਦਵਾਨਾਂ ਨੂੰ, ਖਾਣ ਪੀਣ ਤੇ ਮਿਹਨਤ ਵੱਡੀ ਚਾਹੀਦੀ ਪਹਿਲਵਾਨਾਂ ਨੂੰ। ਚੰਡੇ ਜੋ ਉਸਤਾਦ ਕਿਸੇ ਦਾ ਵਕਤ ਪਾਵੇ ਤੂਫਾਨਾਂ ਨੂੰ, ਅਮਨ ਡੋਲ ਵੀ ਕਰੇ ਸਲਾਮਾਂ ਝੁਕ ਝੁਕ ਕੇ ਪਹਿਲਵਾਨਾਂ ਨੂੰ। ਐਨ ਕਹਿੰਦੇ ਵੀ ਸਿਰੇਦਾਰ ਮੁਕਾਬਲਾ, ਵੇਖਾਂਗੇ ਕਿਹੜਾ ਮੱਲ ਪਹਿਲਾਂ ਦਾ ਮਾਰਦਾ। ਇਹ ਸਮੇਂ ਦੀਆਂ ਬਾਤਾਂ, ਇਹ ਵੀ ਸਮੇਂ ਦੀਆਂ ਬਾਤਾਂ। ਭਲਵਾਨ ਜੀ ਕਿੰਨਾ ਟਾਈਮ ਆ ਕੁਸ਼ਤੀ ਦਾ? ਵੀਹ ਮਿੰਟ ਟਾਈਮ ਆ ਜੀ ਕੁਸ਼ਤੀ ਦਾ। ਭਲਵਾਨ ਜੀ ਨੋਟ ਕਰ ਲਓ, ਵੇਖਾਂਗੇ ਕੀ ਗੱਲ ਬਣਦੀ ਕੁਸ਼ਤੀ ਦੀ। ਭਲਵਾਨ ਜੀ ਖਾੜੇ ਦੇ ਵਿਚਕਾਰ ਆ, ਖਾੜੇ ਦੇ ਵਿਚਕਾਰ ਜੀ। ਹਾਂ, ਇਹ ਜਿਹੜੀ ਕੁਸ਼ਤੀ ਚੱਲਦੀ ਪਈ ਆ, ਇਸ ਕੁਸ਼ਤੀ ਦੇ ਸਰਦਾਰ ਮੰਗਲ ਸਿੰਘ ਉਹਨਾਂ ਨੇ ਇੱਕ ਲੱਖ ਰੁਪਇਆ ਲਾਇਆ ਵਾ। ਇਹ ਸਰਦਾਰ ਮੰਗਲ ਸਿੰਘ ਜੀ ਇੱਕ ਲੱਖ ਰੁਪਇਆ ਇਸ ਕੁਸ਼ਤੀ ਤੇ ਆ ਲੱਗਾ ਹੋਇਆ ਵੀ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਉਹਦੇ ਸਾਡੇ ਸੁਖਪ੍ਰੀਤ ਸਿੰਘ ਜੀ, ਕਮਲਜੀਤ ਸਿੰਘ ਜੀ ਸਨ ਆਫ ਸਰਦਾਰ ਮੰਗਲ ਸਿੰਘ ਜੀ ਦੋਲ, ਸਰਦਾਰ ਪਿਆਰਾ ਸਿੰਘ ਜੀ ਦੇ ਪੋਤਰੇ ਨੇ ਸਰਦਾਰ ਸੁਖਪ੍ਰੀਤ ਤੇ ਕਮਲਜੀਤ ਸਿੰਘ ਜੀ ਹੁਣੇ ਦੋ ਪਰਿਵਾਰ ਵੱਲੋਂ ਇੱਕ ਲੱਖ ਰੁਪਏ ਦਾ ਕੁਸ਼ਤੀ ਦੇ ਲਾਇਆ ਜੀ।
ਹੌਸਲਾ ਅਫਜ਼ਾਈ ਦੇਣੀ ਆ ਭਲਵਾਨਾਂ ਨੂੰ ਤਾਂ ਹੀ ਮਨ ਖੁਸ਼ ਹੋਣਾ।
ਹਾਂਜੀ ਭਾਜੀ।
Very good.
ਜਿਨ੍ਹਾਂ ਸਾਡੇ ਵੀਰਾਂ ਦੇ ਪੰਜ ਹਜ਼ਾਰ ਜਾਂ ਇਕਵੰਜਾ ਸੌ ਤਾਂ ਆਪਣਾ ਸਨਮਾਨ ਚਿੰਨ੍ਹ ਲੈ ਕੇ ਸਾਰਿਆਂ ਨੂੰ ਜ਼ਰੂਰ ਜਾਣਾ।
ਵਿਚਾਲੇ ਆ ਜਾਓ, ਵਿਚਾਲੇ।
ਸਨਮਾਨ ਚਿੰਨ੍ਹ ਸਾਰਿਆਂ ਨੂੰ ਲੈ ਕੇ ਜਾਣਾ ਜਿਨ੍ਹਾਂ ਵੱਧ ਤੋਂ ਵੱਧ ਸਨਮਾਨ ਕੀਤੇ ਨੇ ਮੇਲੇ ਵਾਸਤੇ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ ਖੇਡ ਦੇ ਮੈਦਾਨ 'ਚ। ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ।
ਵੱਡੀਆਂ ਗੱਲਾਂ ਵੱਡੇ ਇਤਿਹਾਸ ਵਿੱਚ ਜਾਣਗੇ। ਆ ਅਖਾੜੇ ਦੇ ਵਿਚਕਾਰ ਦਿਓ ਭਲਵਾਨ ਜੀ, ਕਿਉਂਕਿ ਉਧਰ ਆ ਪਟੜੀ ਵੀ ਜਿਹੜੀ ਥੋੜੀ ਪੱਕੀ ਆ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ, ਫਿਰ ਮਿਹਰ ਖੁਦਾ ਦੀ ਹੁੰਦੀ ਏ। ਚਾਵਾਂ ਦੇ ਨਾਲ ਪਾਲਣ ਪੁੱਤ ਨੂੰ, ਫਿਰ ਝੰਡੀ ਜਿੱਤ ਹੁੰਦੀ ਏ। ਗਿਆਨਵਾਨ ਦੀ ਸੰਗਤ ਚੰਗੀ। ਭਲਵਾਨ ਜੀ ਅਖਾੜੇ ਦੇ ਵਿਚਕਾਰ ਆ, ਅਖਾੜੇ ਦੇ ਵਿਚਕਾਰ ਲੈ ਕੇ ਆਓ ਜੀ, ਇੱਥੇ ਲਿਓ ਕੁਸ਼ਤੀ। ਆ ਜਾਓ ਜੀ, ਆ ਜਾਓ। ਬਹੁਤ ਵਧੀਆ ਮੁਕਾਬਲਾ। ਲੈ ਵੀ ਦਰਸ਼ਕੋ, ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦਿਓ ਵੀ। ਬਹੁਤ ਵਧੀਆ ਮੁਕਾਬਲਾ ਜਿਹੜਾ ਸਾਹਮਣੇ ਚੱਲਦਾ ਪਿਆ ਜੀ। ਹਾਂਜੀ, ਕੁਸ਼ਤੀ ਫੇਰ ਦੁਬਾਰਾ ਸ਼ੁਰੂ ਆ ਜੀ।
ਲੋ ਵੀ ਪਹਿਲਵਾਨੋ, ਲੰਮਾ ਸਮਾਂ ਪਿਆ ਕੁਸ਼ਤੀ ਦਾ, ਭੱਜ ਕੇ ਟਾਈਮ ਪਾਸ ਨਹੀਂ ਹੋਣਾ, ਵਿੱਚ ਰਹਿ ਕੇ ਕੁਸ਼ਤੀ ਲੜੋ। ਮੈਂ ਇੱਕ ਇੱਕ ਸਕਿੰਟ ਕੱਟਣਾ, ਜਦੋਂ ਮਿੱਟੀ ਪਾਉਂਦੇ ਆ, ਬਾਹਰ ਨੂੰ ਜਾਂਦੇ ਆ, ਉਨਾ ਚਿਰ ਮੈਂ ਸਟਾਪ ਆ ਚਲਾਉਣੀ ਜਿੰਨਾ ਚਿਰ ਤੁਸੀਂ ਕੁਸ਼ਤੀ ਲੜਦੇ ਆ। ਤੇ ਕੁਸ਼ਤੀ ਅਸੀਂ ਰਿਜ਼ਲਟ ਹਰ ਹਾਲ ਵਿੱਚ ਲੈਣਾ ਵਾ, ਕੁਸ਼ਤੀ ਬਰਾਬਰ ਨਹੀਂ ਛਡਾਈ ਜਾਊਗੀ। ਨਹੀਂ ਬਈ ਤਾਲੋ, ਇੱਕ ਮਿੰਟ ਤਾਲਾ ਚੱਲ ਆ ਜਾ, ਤਾਲੋ ਦੱਸ ਕੇ ਤੈਨੂੰ ਲੱਗਿਆ, ਆ ਜਾ।
ਹਾਂਜੀ, ਬਹੁਤ ਵਧੀਆ ਕੁਸ਼ਤੀ ਵੀ। ਕਹਿੰਦਾ ਮਿਹਨਤ ਕਰਕੇ ਮਸਲ ਬਣਾਏ, ਯੋ ਪੱਥਰ ਤੇ ਲੀਕਾਂ, ਜੋ ਜਵਾਨੀ ਰੂਪ ਰੰਗ ਦੀਆਂ, ਲੋਕੀ ਕਰਨ ਤਾਰੀਫਾਂ, ਹੁੰਦੀ ਖੇੜੇ ਕੁਸ਼ਤੀ ਦੀ ਗੱਲ, ਉੜਦੀ ਧੂੜ ਅਸਮਾਨੀ, ਉਹ ਪੁੱਟੇ ਵਾਲਿਆ ਜ਼ੋਰ ਲੱਗਦਾ, ਲੱਗਦਾ ਵੇ ਚੜੀ ਜਵਾਨੀ। ਆ ਜੱਸਲ ਸਾਊਂਡ ਸਰਵਿਸ ਸਾਡੇ ਨਗਰ ਦੀ ਆ। ਭਾਜੀ ਥੋੜੀ ਆਵਾਜ਼ ਖੋਲ ਦਿਓ ਸਾਡੇ ਗੁਰਮੁਖ ਭਾਜੀ ਉਹਨਾਂ ਦਾ ਧੰਨਵਾਦ ਆ ਜੀ। ਬਹੁਤ ਵਧੀਆ ਮੁਕਾਬਲਾ। ਉਹ ਬੱਲੇ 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 ਬੱਲੇ, ਆ ਕੀ ਹੋ ਗਿਆ, ਉਹ ਆ ਕੀ ਹੋ ਗਿਆ, ਤਾੜੀ ਮਾਰ ਦੋ, ਆ ਕੀ ਹੋ ਗਿਆ। ਬਹੁਤ ਵਧੀਆ ਮੁਕਾਬਲਾ ਜੀ। ਐਨ ਦਰਸ਼ਕ ਪਬਲਿਕ ਪੂਰੀ ਖੁਸ਼ ਆ ਵੀ। ਕਹਿੰਦਾ ਜਦ ਲੋਹਾ ਕਰਦਾ ਲੋਹੇ ਨੂੰ, ਫਿਰ ਭਾਂਬੜ ਮੱਚਦੇ ਅੰਗਿਆਰਿਆਂ ਦੇ। ਰਾਜੇ ਖੇੜੇ ਹੌਸਲੇ ਦੀ ਜਿੱਤ ਹੁੰਦੀ, ਮੁੱਲ ਪੈਂਦੇ ਨਹੀਂ ਫੋਕੇ ਲਲਕਾਰਿਆਂ ਦੇ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ, ਬੱਲੇ ਬੱਲੇ ਹੁੰਦੀ ਪਈ।
ਲੈ ਵੀ ਕਿੱਦਾਂ ਮਜ਼ਾ ਆਇਆ? ਬਸ ਤੁਹਾਨੂੰ ਮਜ਼ਾ ਆਉਣਾ ਚਾਹੀਦਾ, ਕਹਿੰਦੇ ਪਬਲਿਕ ਖੁਸ਼ ਤੇ ਰੱਬ ਖੁਸ਼। ਤੇ ਘੋੜਾਂ ਨੂੰ ਵਧਾਈਆਂ ਵੀ ਤੁਹਾਡੀ ਛਿੰਝ ਸਫਲ ਹੋ ਗਈ, ਜਿੰਨੇ ਤੁਸੀਂ ਪੈਸੇ ਖਰਚੇ ਸੀ ਮੈਨੂੰ ਲੱਗਦਾ ਤੁਹਾਡੇ ਪੂਰੇ ਹੋ ਗਏ ਆ। ਤੇ ਇਸ ਕਰਕੇ ਜਿੰਨੇ ਵੀ ਤੁਸੀਂ ਪਹੁੰਚੇ ਆ।
ਹੈਲੋ ਲੈ ਵੀ ਦਰਸ਼ਕੋ, ਇਹ ਤਾਲਿਬ ਬਾਬਾ ਫਲਾਈ ਤੇ ਪੁਸ਼ਪਿੰਦਰ ਆਲਮਗੀਰ ਆ। ਕੁਸ਼ਤੀ ਖੇਡ ਦੇ ਮੈਦਾਨ ਵਿੱਚ ਚੱਲਦੀ ਪਈ। ਕਹਿੰਦਾ ਜੇ ਤੂੰ ਚਾਹੁੰਦਾ ਹੈ ਤੂਫਾਨ ਥੰਮਣਾ, ਇੱਕ ਵਾਰੀ ਪੈਣਾ ਤੈਨੂੰ ਫੇਰ ਜੰਮਣਾ, ਤੇ ਤਾਂ ਇੱਕੋ ਵਾਰੀ ਪੌੜੀਆਂ ਨਹੀਂ ਚੜ੍ਹ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਕਹਿੰਦਾ ਮੁੰਡਾ ਮੁੱਢ ਤੋਂ ਹੀ ਸ਼ੌਂਕੀ ਆ ਰਿਸਕ ਲੈਣ ਦਾ, ਆਉਂਦਾ ਏ ਸਵਾਦ ਗੱਲ ਮੂੰਹ ਦੇ ਉੱਤੇ ਕਹਿਣ ਦਾ, ਤੇ ਤੋਂ ਕੋਰੀਆਂ ਕਰਾਰੀਆਂ ਨਹੀਂ ਜਰ ਹੋਣੀਆਂ। ਕਾਕਾ ਸਾਡੀਆਂ ਸਾਡੀਆਂ ਰੀਸਾਂ ਨਹੀਂ ਤੇਤੋਂ ਕਰ ਹੋਣੀਆਂ। ਬਹੁਤ ਵਧੀਆ ਕੁਸ਼ਤੀ ਚੱਲਦੀ ਪਈ, ਐਨ ਕਹਿੰਦੇ ਵੀ ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਉਹ ਬੱਲੇ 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 ਬੱਲੇ, ਇਹ ਕੌਣ ਆ? ਇਹ ਤਾਲਿਬ ਬਾਬਾ ਫਲਾਈ ਵਾਲਾ ਬੱਲੇ ਬੱਲੇ ਕਰਾ ਗਿਆ ਵੀ। ਦਰਸ਼ਕੋ, ਇੱਕ ਵਾਰੀ ਸਾਰੇ ਹੀ ਜ਼ੋਰਦਾਰ ਤਾੜੀ ਮਾਰ ਦਿਓ ਬਾਬਿਆਂ ਦੇ ਨਾਂ ਤੇ।
ਉਹਦਾ ਗੁਰੂ ਕਾ ਲੰਗਰ ਵੀ ਅਟੁੱਟ ਵਰਤਣਾ ਗੁਰਦੁਆਰਾ ਸਾਹਿਬ ਚ, ਸਾਰੇ ਲੰਗਰ ਛਕ ਕੇ ਜ਼ਰੂਰ ਜਾਣਾ ਜੀ।
ਬਹੁਤ ਬਹੁਤ ਧੰਨਵਾਦ ਪਤਵੰਤੇ ਸੱਜਣਾ ਦਾ। ਸੋ ਪਿੰਦਰ ਭਾਜੀ ਨੂੰ ਬੇਨਤੀ ਆ, ਦੋ ਮਿੰਟ ਇਨਾਮ ਦੇਣੇ ਆ, ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ। ਲਾਡੀ ਭਾਜੀ ਤੇ ਪਿੰਦਰ ਭਾਜੀ।
ਬਹੁਤ ਬਹੁਤ ਧੰਨਵਾਦ ਆ ਸਾਰੇ ਭਰਾਵਾਂ ਦਾ।